ਸਤਗੁਰੂ ਸ਼੍ਰੀ ਵਾਵਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਬਟਾਲਾ ਤੋਂ ਇੱਕ ਵਿਸ਼ਾਲ ਯਾਤਰਾ ਸ਼੍ਰੀ ਵਾਵਾ ਲਾਲ ਜੀ ਦੇ ਇਤਿਹਾਸਿਕ ਧਾਰਮਿਕ ਸਥਾਨ ਕਸਬਾ ਧਿਆਨਪੁਰ ਤੱਕ ਉਹਨਾਂ ਦੇ ਪੈਰੋਕਾਰ ਵੱਲੋਂ ਗੱਡੀ ਜਾਂਦੀ ਹੈ ਇਸ ਵਾਰ ਇਹ 23ਵੀਂ ਪੈਦਲ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਾਮਲ ਹੋਏ ਮਾਸ਼ੂ ਵਿਧਿਆਨੇ ਬਣੂ ਬੜੀ ਖੁਸ਼ੀ ਦੀ ਗੱਲ ਹੈ ਜੀ 바ਵਾ ਲਾਲ ਜੀ ਦਾ ਜਨਮ ਦਿਨ ਜਿਹੜਾ ਜਨਮ ਦਿਹਾੜਾ ਬੜੇ ਹੀ ਧੂਮ ਧਾਮ ਨਾਲ ਜਿਹੜਾ ਹਰ ਸਾਲ ਮਨਾਇਆ ਜਾਂਦਾ ਪਰ ਇਸ ਵਾਰ ਇੱਕ ਹੋਰ ਵੱਖਰਾ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸ਼੍ਰੀ 바ਵਾ ਲਾਲ ਜੀ ਦੇ ਜਨਮ ਦਿਹਾੜੇ ਤੇ ਇਨਾ ਇਕੱਠ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਸਾਡੀਆਂ ਮਾਵਾਂ ਭੈਣਾਂ ਸਾਡੇ ਨੌਜਵਾਨ ਵੀ ਸਾਡੇ ਬਜ਼ੁਰਗ ਇਸ ਦਿਹਾੜੇ ਤੇ ਪੈਦਲ ਹੀ ਧਾਨਪੁਰ ਤੱਕ ਜਿਹੜੇ ਨੇ ਉਹ ਜਾਣਦੇ ਨੇ ਔਰ ਇਹ ਬਹੁਤ ਹੀ ਇੱਕ ਮੈਂ ਕਹਿ ਸਕਦਾ ਵੀ ਜਿਹੜੀ ਸਾਡੇ ਧਾਨਪੁਰ ਬਾਬਾ ਲਾਲ ਜੀ ਦੀ ਜਗ੍ਹਾ ਹੈ ਲੱਖਾਂ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ ਕਿਉਂਕਿ ਮੇਰਾ ਬਾਈਪਾਸ ਤੇ ਘਰਿਆ ਜੀ ਉੱਥੋਂ ਜਿੰਨੇ ਜੰਮੂ ਤੋਂ ਸੰਗਤ ਆਉਂਦੀ ਆ ਕਸ਼ਮੀਰ ਤੋਂ ਆਉਂਦੀ ਆ ਉਹ ਆ ਕੇ ਇਹੋ ਗੱਲ ਪੁੱਛਦੇ ਆ ਬਾਬਾ ਲਾਲ ਜੀ ਦੇ ਦਰ ਤੇ ਜਾਣਾ ਸੋ ਕਹਿਣ ਦਾ ਭਾਵ ਜੇ ਬਾਹਰ ਦੇ ਆ ਕੇ ਆਪਣੀਆਂ ਝੋਲੀਆਂ ਭਰ ਸਕਦੇ ਨੇ ਸਾਡੇ ਲੋਕਾਂ ਨੂੰ ਵੀ ਚਾਹੀਦਾ ਜਾ ਕੇ ਉੱਥੇ ਸੇਵਾ ਕਰੀਏ ਔਰ ਉੱਥੋਂ ਦੇ ਜਾ ਕੇ ਨਤਮਸਤਕ ਹੋ ਕੇ ਆਪਣੀਆਂ ਝੋਲੀਆਂ ਪਰਿਏ ਔਰ ਮੈਂ ਫਿਰ ਤੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਜੀ ਵਾਲਾ ਜੀ ਅੱਜ ਇਹ ਬਟਾਲ ਦੇ ਜੀ ਸ਼ੋਭਾ ਯਾਤਰਾ ਜੋ ਹੈ ਪੈਦਰ ਯਾਤਰਾ ਧਿਆਨਪੁਰ ਜਾ ਰਹੀ ਹੈ ਔਰ ਲੋਕੀ ਬਹੁਤ ਹਰਸੋ ਲਾਭ ਸੇ जाने के लिए तैयार है और ये दूसरी बार हम यहाँ से रथ जा रहे हैं और बाबा लाल जी के छः सौ जन्मदिन पर बहुत बहुत बधाइयाँ बहुत, बहुत बहुत बधाइयाँ हार्दिक स्वागत स्वागत हार्दिक बधाइया बादशाही का